ਕਿ ਜਿਹਨੇ ਕਰਮ ਲੈ ਕੇ ਬੈਠੇ ਇਹਨਾਂ ਨੂੰ ਉਹਦਾ ਅਸੀਂ ਆਨੂੰ ਉਹ ਛੱਡ ਕੇ ਭਾਜੀਓ ਤੇ ਭਗਾਣੀ ਦੀ ਜੰਗ ਚ ਉਹ ਲੱਗ ਕੇ ਬੈਠੇ ਨੇ ਅਖਾ ਨਰਵੰਤਾ ਮਾਫੀ ਮੰਗੇ ਉਹ ਤਾਂ ਕਹਿੰਦੇ ਨੇ ਅਸੀਂ ਪ੍ਰਚਾਰ ਕਰਾਂਗੇ ਸਾਨੂੰ ਦਾ ਜਿਹੇ ਪ੍ਰਚਾਰ ਸੀਗਾ ਸਾਡੇ ਕੋਲ ਅਸੀਂ ਕਰਤਾ ਸਾਡੀ ਤਾਂ ਬੁੱਧੀ ਇੰਨੀ ਹੂ ਸੀ ਬੈਠ ਕੇ ਵਿਚਾਰ ਲੰਨੇ ਜਿਹੜੀ ਗੱਲ ਸਹੀ ਹੋ ਬੋਲੀਓ ਭਾਈਓ ਜੀ ਇੰਟਰਨਟ ਤੇ ਉਹਦਾ ਸੀ ਵੀ ਤਿਆਰ ਨੇ ਵੀ ਅਸੀਂ ਕਰਨ ਨੂੰ ਤਿਆਰ ਰਾਮ ਰਈਏ ਵੀ ਹੈ ਜੇ ਨੇ ਉਹ ਮਾਫੀ ਮੰਗਦ ਨੇ ਵੀ ਅਸੀਂ ਤਾਂ ਆਉਣ ਨੂੰ ਤਿਆਰ ਹਾਂ ਜਿਹੜੇ ਸੀ ਨਾ ਪਹਿਲਾਂ ਸਿੱਖਾ ਬਣਿਆ ਮੈਨੂੰ ਕਹੋਂਦੇ ਕਹੋਂਦੇ ਇੱਦੈ ਸਿੱਖ ਤੇ ਨਹੀਂ ਹੋਉਂ ਜਿਹੜੇ ਖੇਲ ਦਾ ਚੁਪ ਕੀਤੇ ਹਤੇ ਗੁਰ ਸਿੱਖ ਨਹੀਂ ਕਹੋਂਦੇ ਸੀ ਸਿੱਖ ਕਹੋਂਦੇ ਤੇ ਕਿਉਂ ਕੋਈ ਸਰੀ ਜਾਂਦਾ ਸਿੱਖ ਸੀ ਕੋਈ ਕਿਸੇ ਸੰਤ ਦਾ ਚੁੜਿਆ ਕੋਈ ਕਿਸੇ ਸੰਤ ਦਾ ਕੋਈ ਕਿਸੇ ਸੰਤ ਦਾ ਇਹ ਸਾਰਾ ਭਾਨਬਤੀ ਦਾ ਕੋਲ ਮੇ ਇਕੱਠਾ ਪਾਣੀ ਮਤੀ ਦੀਆਂ ਭਾਈ ਗੁਰ ਦਸਦੀਆਂ 12 ਉੱਥੇ ਗੁਰਨਾਨ ਦੇ ਦੋ ਨੇ ਇੱਕ ਤਾਂ ਰੇਤਾਂ ਘਾਹ ਹਰ ਕਰ ਉਦਾਸੀਆਂ ਵਾਲਾ ਇੱਕ ਸਤਗੁਰ ਨਾਨਕ ਪਰਖਦੇ ਮਿੱਟੀ ਤੋਂ ਇੱਕ ਡਰੈਕ ਇੱਕ ਜੋਤ ਸਰੂਪ ਹੈ ਜੰਮਦਾ ਹੀ ਉਹ ਨਿਰੰਕਾਰ ਹੈ ਕਹਿੰਦੇ ਨੇ ਕਿਉਂ ਦੋਹਾਂ ਦੀ ਲੜਾਈ ਸੀ ਜਿਹੜੇ ਨਿਰਮਲੇ ਨੇ ਇਹ ਦੋਹਾਂ ਦੇ ਮਤਲਬ ਇਹ ਚਲਦੇ ਕੰਪਰੋਮਾਈਜ਼ ਸੀ ਇੱਥੇ ਕੁਝ ਇੱਕ ਹੋਰ ਮਤ ਰੱਖੀ ਕੁਝ ਹੋਰ ਰੱਖ ਲਈ ਕਿ ਭਾਈ ਗੁਰਸਾਹਿਬ ਦੀਆਂ ਬਾਰਾਂ ਨੂੰ ਕੁੰਜੀ ਬਣ ਕੇ ਅਰਥ ਕਰਦੇ ਨੇ ਗੁਰਬਾਨੀ ਦੀ ਤਾਂ ਹੀ ਬਿਟਾਉਂਦਾ ਤਾਂ ਕਮ ਤੋਏ ਧੋਏ ਖੁਸ਼ ਕਰਨੇ ਤੇ ਸਾਨੂੰ ਪਤਾ ਹੀ ਸੀਗਾ ਗੱਲ ਦਾ ਵੀ ਕੀ ਆ ਫਿਰ ਇਹਨਾਂ ਦਾ ਅਸੀਂ ਵੀ ਕਬਜਾ ਅਸੀਂ ਕਰਨਾ ਅਕਾਲ ਤਖਤ ਤੇ ਪ੍ਰਚਾਰ ਕਰਨਾ ਅਸੀਂ ਆਪਣੀ ਮਤ ਦਾ ਇੱਧਰ ਇਹ ਕਹਿੰਦੇ ਤੇ ਅਸੀਂ ਕਰਨਾ ਆਪਣੀ ਮਤ ਦਾ ਨਰਮਲੇ ਸੰਤ ਸੀ ਇਹ ਬਾਬੂ ਸੀ ਬਾਬੂ ਕਹਿੰਦੇ ਬਈ ਆਪਾਂ ਨੇ ਗੁਰਦਾਰੇ ਖੋਲ ਹੋਏ ਨੂੰ ਤੇ ਪੈਸਾ ਸਾਡੇ ਕੋਲ ਆਵੇ ਪਣੇ ਲਿਖੇ ਬਾਬੂ ਤੇ ਚੜੇ ਪੁਨਾਣੇ ਸੰਤ ਬਣਾਏ ਨੇ ਅੰਗਰੇਜ਼ਾਂ ਨੇ ਮਾਲਾ ਵਾਲੇ ਚਟੇ ਕੱਪੜੇ ਵਾਲੇ ਨਿਰਵਾਨ ਦੇ ਮੁਕਾਬਲੇ ਚ ਉਹ ਬਣਾ ਲੈਣਾਂ ਇਹ ਇਕੱਠੇ ਹੋਗੇ ਧੋਏ ਬਈ ਜਿਹੜਾ ਬੋਲਕ ਤੇ ਕਬਜ਼ਾ ਕੀਤਾ ਹੋਵੇ ਜੇ ਤਾਂ ਨਿਰਵਾਨ ਦਾ ਕਬਜ਼ਾ ਹੁੰਦਾ ਖੇਤਾਂ ਹਿੰਦੂਆਂ ਦਾ ਕਬਜ਼ਾ ਹੋ ਗਿਆ ਝਗੜਾ ਜਦ ਹੋਇਆ ਜਦ ਨਾਲ ਖਾਲਸ ਆ ਗਿਆ ਉਹ ਬੰਦਾ ਹੀ ਨਹੀਂ ਮੂਰਤੀ ਪੂਜਾਨੂੰ ਉੱਥੇ ਆ ਕੇ ਪ੍ਰੋਬਲਮ ਹੁੰਦੀ ਆ ਹੁਣ ਪਿੰਡ ਵਾਲੇ ਨੇ ਫਿਰ ਅੰਮ੍ਰਿਤ ਛਕਿਆ ਇਹਨਾਂ ਜੇ ਨਰਵੰਦ ਕਰਨਾ ਅੰਮ੍ਰਿਤ ਨਹੀਂ ਛਕਿਆ ਤਾਂ ਸਾਥੇ ਫਿਰਾਂ ਨੇ ਸਕੀਮ ਬਣਾਈ ਉਹ ਵੀ ਅੰਮ੍ਰਿਤ ਛਕ ਲਈ ਬਾਣਾ ਪਾ ਲਿਆ ਜਦ ਉਹਨੂੰ ਕਿਹਾ ਮੱਤ ਛੱਡ ਚਾਚਾ ਕੀਤੀ ਸਾਡੇ ਸਿੰਘਾਂ ਨੇ ਮੱਤੋਂ ਛੱਡੇ ਨਾ ਉਹਨੇ ਕਹੇ ਬਾਣਾ ਲਾ ਦੇ ਜਤੂਨ ਨਾਂ ਜਿੰਨ ਕੁ ਬਣ ਗਿਆ ਤੇ ਮਾਤ ਸਾਡੇ ਵਾਲੀ ਚੱਲੂ ਖਾਲਸੇ ਵਾਲੀ ਉਹ ਮੈਂ ਨਾ ਮੰਨੂ ਇਹ ਨਹੀਂ ਮੈਂ ਮੰਨਦਾ ਨਹੀਂ ਮੰਨਦਾ ਬਾਣਾ ਵਾਦੇ ਉਹਨੇ ਬਾਣਾ ਵਾਦਾ ਫੱਲਾ ਹੀ ਬਤਾਇਆ ਅਸਲ ਦੂਆ ਬਾਣਾ ਨਹੀਂ ਅਸੀਂ ਲਾ ਸਕਦੇ ਫੱਲਾ ਨਾ ਫੱਲਾ ਦੇ ਦਿੱਤਾ ਲੈ ਲੈ ਉਹਨੇ ਫੱਲੇ ਵਾਲਾ ਹੀ ਮੰਨੇ ਜਾਂਦਾ ਢੀਡੂ ਦੂਆਲੇ ਮੰਨੇ ਜਾਂਦਾ ਦੋ ਮੁਸਲਮਾਨ ਦਾ ਤੁਮਲਾ ਵੀ ਇਹੀ ਹੈ ਪਹਿਲਾਂ ਕੱਲੇ ਫਰ ਉਹਨੇ ਫਰ ਲੋ ਬਦਲ ਕੱਲੇ ਨਹੀਂ ਇਹ ਨਹੀਂ ਕਿ ਆਵੇ ਤੁਸੀਂ ਭਾਈ ਜਿਨ੍ਹਾਂ ਨੇ ਮੈਨੂੰ ਦਿੱਤਾ ਤੁਸੀਂ ਬਿਲਾਓ ਬਹੁਤ ਕਰੋਦੀ ਗੁੱਸੇ ਵਾਲਾ ਸੀ ਬੁਲਾਤਾ ਜੋੜਾ ਵੀ ਲਾਤਾ ਕਲੀਆਂ ਨਾਲ ਖੇ ਵਿੱਚ ਪਾਉਣ ਲੱਗਦਾ ਠੀਕ ਹੈ ਪਰ ਉਹ ਕਹਿੰਦਾ ਵੀ ਇੱਕ ਦਿਨ ਮੈਂ ਆਪਣੀ ਮਤ ਆਪਣੀ ਵਸਤ ਉਹ ਕਾਲ ਤੱਕ ਚਰੋਣੀ ਹੈ ਉਹ ਜਿਹੜਾ ਹੁਣ ਕਹਣਾ ਸਾਡੀ ਚੱਲਦੀ ਆ ਤੇਰਾ ਲੋੜਾ ਮੈਸ਼ਿਨ ਵਾਲਾ ਨਾਲ ਸਾਡਾ ਨਹੀਂ ਸੰਨ ਦਾ ਦੋ ਇੱਕ ਹੋ ਜੇ ਉਹ ਮੈਸ਼ਿਨਰੀ ਵੀ ਹੋ ਜੇ ਤੁਸੀਂ ਵੀ ਹੋ ਜੇ ਥੋੜਾ ਕੰਪਰੋਮਾਈਜ਼ ਐ ਉਹ ਥੋੜੇ ਮਤਭੇਦ ਵੀ ਨੇ ਕੰਪਰੋਮਾਈਜ਼ ਤਾਂ ਹੀ ਹੁੰਦਾ ਮਤਭੇਦੋਂ ਤੂੰ ਜਿਹਨਾਂ ਪਾਈ ਲੈਣਾ ਲੈ ਲੋਟੜਾ ਬਸ ਸਾਨੂੰ ਦਾ ਲੋੜ ਹੈ ਬਾਬਾ ਜੈਸੂ ਗੈਰੋ ਵੀ ਆਪਾਂ ਦਾ ਲੋੜ ਹੈ ਜੀ ਪਰ ਸ਼ਾਂਤਤਾ ਸਿਰੋਂ ਤਰੋਣੀ ਚਾਹਤਾ ਐ ਲਈ ਜੀ ਤੰਦਾਂ ਉਹ ਇਸ ਗੱਲ ਨੂੰ ਸਾਡੇ ਨਾਲ ਉਹ ਖੜੇ ਵੀ ਹਾਂ ਜੇ ਤੁਹਾਨੂੰ ਅਕਾਲ ਤੱਕ ਦੇ ਰਿਆਂ ਦੀ ਕਹਿਰੂ ਕਹਿਰੂਗਾ ਨਾ ਤੁਸੀਂ ਕਬਜ ਕਰ ਲੋ ਤੁਸੀਂ ਦੋਹਾਂ ਜੋ ਵਧੀਆ ਉਹਦੀ ਗਾਸੀ ਕਬਜ ਕਰਨਾ ਉਹ ਸੰਗਤ ਇਹਨਾਂ ਦੇ ਨਾਲ ਦੀ ਹੈ ਸੰਗਤ ਨੂੰ ਗੁਰਮਤਿ ਲੋੜ ਨਹੀਂ ਤੇ ਸਾਡੇ ਨਾਲ ਅਸੀਂ ਜੋ ਗੱਲ ਕਹਿਣੀ ਹੈ ਗੁਰਮਤਿ ਸੰਗਤ ਨੇ ਨਹੀਂ ਮੰਨਣੀ ਸਾਡੀ ਕਿ ਗੁਰੂ ਦੀ ਨਹੀਂ ਮੰਨੀ ਇਹ ਉਹੀ ਸੰਗਤ ਹੈ ਜਿਹਨੂੰ ਗੁਰੂ ਦੀ ਨਹੀਂ ਮੰਨੀ ਸਾਡੇ ਵਿਰੋਧ ਹੋ ਜੂਗੇ ਹੁਣ ਤਾਂ ਮਾਣੀ ਬੋਣੀ ਇੱਜ਼ਤ ਕਰ ਦੇਣੀ ਜਾਂ ਅਸੀਂ ਚੁੱਪਾਂ ਜੇ ਜੀ ਬੋਲਣ ਲੱਗੇ ਸਾਡੇ ਵਿਰੋਧ ਹੋ ਜਾਣਗੇ ਚਲੋ ਅੱਧੀ ਪਛੰਦੀ ਜਿਹਨੇ ਸਿੱਖਿਆ ਨੂੰ ਹੈ ਇਖਬਾਰ ਇਹ ਤਾਂ ਹੋ ਗਿਆ ਅਸੀਂ ਛੱਖਾਂ ਬੰਨਣ ਲੱਗ ਜਾਨਾ 100 ਸਾਲ ਦੇ ਵਿੱਚ ਅਸੀਂ ਛੱਖਾਂ ਜਦੋਂ ਕਹੇ ਤਾਂ ਮੁੜ ਕੇ ਇਹ ਨਹੀਂ ਮੰਨਦੇ ਵੀ ਅਸੀਂ ਛੱਕ ਨਹੀਂ ਪਹੀਏ ਨੂੰ ਨਹੀਂ ਵਰਤਿਆ ਉੱਥੇ ਆ ਕੇ ਫਸ ਗਏ ਉਹਨੇ ਸਿੱਕੀ ਵੱਲ ਨੂੰ ਜਾ ਨਹੀਂ ਸਕਦੇ ਹਿੰਦੂ ਕਹਾਣੀ ਨਹੀਂ ਸਕਦੇ ਇੱਥੇ ਫਸਾਏ ਨੇ ਅਸੀਂ ਇਹ ਗੋਲਗੱਨ ਨਾ ਹੈ ਨਾ ਨਿਸ਼ਾਨਦੇ ਕਦੇ ਨਹੀਂ ਦੀ ਫੋਟੋ